ਹਾਂ ਫਿਰ ਖਡੂਰ ਸਾਹਿਬ ਵਾਲਿਓ, ਕੀ ਮਨ ਬਣਾਇਆ ਫਿਰ? ਕਿਹਨੂੰ ਜਿਤਾਉਂਗੇ ਐਤਕੀ? ਉਹਨਾਂ ਨੂੰ ਜਿਨ੍ਹਾਂ ਨੇ ਹੁਣ ਤੱਕ ਪੰਥਕ ਪੰਥਕ ਕਹਿ ਕੇ ਤੇ ਕੰਮ ਹਮੇਸ਼ਾ ਪੰਥ ਦੇ ਉਲਟ ਹੀ ਕੀਤੇ ਆ, ਸ਼੍ਰੋਮਣੀ ਅਕਾਲੀ ਦਲ ਵਾਲੇ। 84 'ਚ ਵੀ ਜਦੋਂ ਦਰਬਾਰ ਸਾਹਿਬ ਅਟੈਕ ਹੋਇਆ ਸੀਗਾ ਤੇ ਉਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਹ ਪਿੱਠ ਦਿਖਾ ਕੇ, ਹੱਥ ਖੜ੍ਹੇ ਕਰਕੇ ਬਾਹਰ ਆ ਗਏ ਸੀਗੇ, ਅਰੈਸਟ ਦੀ ਪਾਤੀ ਸੀ ਇਹਨਾਂ ਨੇ ਆਪਦੀ। ਤੇ ਦੂਜੇ ਪਾਸੇ ਆ ਜਿਹੜਾ ਇੱਕ ਉਹ ਕਾਂਗਰਸੀ ਜਿਨ੍ਹਾਂ ਨੇ ਅਟੈਕ ਕਰਵਾਤਾ ਸੀਗਾ, ਉਸੇ ਪਾਰਟੀ ਦਾ ਕੈਂਡੀਡੇਟ ਆ, ਹੈ ਨਾ, ਜੀਰਾ, ਕੁਲਬੀਰ ਸਿੰਘ ਜੀਰਾ। ਕਿ ਹੁਣ ਤੀਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਜਿਤਾਉਂਗੇ, ਜਿਨ੍ਹਾਂ ਨੇ ਦੇਖ ਲਓ ਯਾਰ ਵੀ ਆਪਦੀ, ਹੈ ਨਾ, ਵੀ ਚੜ੍ਹਦੀ ਜਵਾਨੀ ਦੀ ਉਮਰ ਆ ਤੇ ਬੰਦੇ ਨੇ ਜਮਾਂ ਹੀ ਆਪਦਾ ਕੁਝ ਨਹੀਂ ਸੋਚਿਆ ਤੇ ਜਾ ਕੇ ਜੇਲ੍ਹਾਂ 'ਚ ਬਹਿ ਗਿਆ। ਕਿਹਦੇ ਲਈ? ਤੁਹਾਡੇ ਲਈ, ਪੰਜਾਬ ਲਈ। ਉਹਦੇ ਸੀਨੇ 'ਚ ਦਰਦ ਆ ਵੀ ਉਹਨੇ ਦੇਖਿਆ ਵੀ ਪੰਜਾਬ ਦੀ ਜਿਹੜੀ ਨੌਜਵਾਨੀ ਆ, ਉਹ ਚਿੱਟੇ ਨਾਲ ਮਰ ਰਹੀ ਆ, ਲੋਕ ਖਤਮ ਹੋ ਰਹੇ ਆ, ਲੋਕਾਂ ਦੇ ਜਵਾਕ, ਹੈ ਨਾ, ਲੋਕਾਂ ਦੇ ਚੁੱਲ੍ਹਿਆਂ 'ਚੋਂ ਅੱਗ ਮੁੱਕ ਕੇ ਤੇ ਦੀਵੇ ਆ ਜਿਹੜੇ ਉਹਨਾਂ ਦੇ ਉਹ ਬੁਝ ਰਹੇ ਆ। ਤੇ ਉਹਨਾਂ ਨੂੰ ਹੁਣ, ਉਹਨਾਂ ਨੂੰ ਬਾਹਰ ਕੱਢੋਗੇ ਜੇਲ੍ਹ 'ਚੋਂ ਜਿਤਾ ਕੇ ਲੋਕ ਸਭਾ ਇਲੈਕਸ਼ਨ ਖਡੂਰ ਸਾਹਿਬ ਦਾ, ਕਿ ਜਿਨ੍ਹਾਂ ਦੇ ਤੁਸੀਂ ਹੁਣ ਤੱਕ ਧੋਖੇ ਖਾਧੇ ਆ, ਉਹੀ ਪੁਰਾਣੀਆਂ ਰਵਾਇਤੀ ਪਾਰਟੀਆਂ, ਉਹਨਾਂ ਨੂੰ ਹੀ ਤੁਸੀਂ ਜਿਤਾ ਕੇ ਫਿਰ ਆਪਦਾ ਗੱਦਾਰ ਦਾ ਟੈਗ ਲਵਾਉਣਾ, ਜਿਵੇਂ ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਧਰਮ ਪਤਨੀ ਨੂੰ ਹਰਾ ਕੇ ਗੱਦਾਰੀ ਕੀਤੀ ਸੀਗੀ। ਹੁਣ ਤੁਹਾਡੇ ਕੋਲ ਉਹ ਦੁਬਾਰੇ ਮੌਕਾ, ਭਾਈ ਸਾਹਿਬ ਨੂੰ ਬਾਹਰ ਕੱਢੋ ਜੇਲ੍ਹ 'ਚੋਂ। ਤੁਹਾਡੇ ਹੱਥਾਂ 'ਚ ਸੱਚੇ ਪਾਤਸ਼ਾਹ ਨੇ ਤੁਹਾਨੂੰ ਇਹ ਸੇਵਾ ਲਾਈ ਆ, ਤੁਹਾਨੂੰ ਬਖਸ਼ੀ ਆ ਸੇਵਾ। ਤੁਸੀਂ ਖਡੂਰ ਸਾਹਿਬ ਵਾਲਿਓ, ਜੇ ਉਹਨਾਂ ਨੂੰ ਜਿਤਾਉਣੇ ਆ ਤਾਂ ਉਹ ਪੰਜਾਬ ਦਾ ਜਿਹੜਾ ਨੌਜਵਾਨ ਸਿੱਖ ਆਗੂ ਆ, ਹੈ ਨਾ, ਉਹ ਬਾਹਰ ਆ ਸਕਦਾ। ਤੇ ਸਾਰਾ ਪੰਜਾਬ ਕੀ, ਬਾਹਰਲੇ ਅੰਦਰਲੇ ਸਾਰੇ ਜਿਹੜੇ ਉਹ ਸਾਰੇ ਚਾਹੁੰਦੇ ਆ, ਸਾਰਾ ਪੰਜਾਬ ਲੋਕ ਰਾਏ ਕਾਇਮ ਕਰੀ ਬੈਠਾ ਵੀ ਉਸ ਯੋਧੇ ਨੂੰ ਬਾਹਰ ਕੱਢਣਾ ਹੀ ਕੱਢਣਾ। ਤੇ ਤੁਸੀਂ ਉਹਦੇ ਨਾਲ ਗੱਦਾਰੀ ਕਰੋਗੇ ਕਿ ਉਹਨੂੰ ਜਿਤਾਓਗੇ? ਦੱਸੋ ਫਿਰ ਕਮੈਂਟਾਂ ਦੇ ਵਿੱਚ, ਪਤਾ ਲੱਗ ਜੇ ਵੀ ਤੁਸੀਂ ਕਿੱਧਰੋਂ, ਕਿਹੜਾ ਬੰਦਾ ਜਿੱਤ ਰਿਹਾ। ਤੇ ਕਿ ਤੁਸੀਂ ਉਹੀ, ਤੁਹਾਡੇ ਖੂਨ 'ਚ ਗੱਦਾਰੀ ਆ ਚੁੱਕੀ ਆ, ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਵੀ ਤੁਸੀਂ ਉਸੇ ਹੀ ਹੁਣ ਵਿਰਸਾ ਸਿੰਘ ਵਲਟੋਹਾ ਨੂੰ ਜਿਤਾ ਦਿਓਗੇ, ਜਿਹੜਾ ਉਦੋਂ ਵੀ ਨਹੀਂ ਖੜ੍ਹਾ ਸੀਗਾ, ਉਦੋਂ ਵੀ ਹੱਥ ਖੜ੍ਹੇ ਕਰਕੇ ਦਰਬਾਰ ਸਾਹਿਬ 'ਚੋਂ ਬਾਹਰ ਆ ਗਿਆ ਸੀਗਾ। ਤੇ ਹੁਣ ਵੀ, ਹੈ ਨਾ, ਵੀ ਇਹਨਾਂ ਨੇ ਹੁਣ ਤੱਕ ਕੀਤਾ ਕੀ ਆ? ਲੈ, ਕੌਮੀ ਹੱਕਾਂ ਲਈ ਕੀ ਬੋਲੇ ਆ ਇਹ? ਅਨੰਦਪੁਰ ਸਾਹਿਬ ਦੇ ਮਤੇ 'ਤੇ ਕੀ ਬੋਲੇ ਆ? ਇਹ ਐਂ ਨਹੀਂ ਹੁੰਦਾ ਵੀ ਇਹ ਹੁਣ ਕੋਈ ਨਵੀਂ ਗੱਲ ਕਰਨਗੇ, ਇਹ ਸ਼ੁਰੂ ਤੋਂ ਹੀ ਐਂ ਕਰਦੇ ਆ ਰਹੇ ਆ ਕੰਮ। ਹਮੇਸ਼ਾ ਇਹਨਾਂ ਨੇ ਐਂ ਕਿਹਾ ਵੀ ਅਸੀਂ ਭਾਈ ਪੰਥਕ ਪਾਰਟੀਆਂ, ਖੇਤਰੀ ਪਾਰਟੀਆਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਹੁਣ ਤੱਕ ਅਸੀਂ ਆਹ ਕੀਤਾ ਗਾ, ਉਹ ਕੀਤਾ, ਗੱਪ ਹੀ ਮਾਰਿਆ ਇਹਨਾਂ ਨੇ, ਕੁਛ ਨਹੀਂ ਕੀਤਾ।
ਤੇ ਹੁਣ ਦੇਖੋ ਵੀ ਉਸੇ ਪਾਰਟੀ ਦੇ ਤੁਸੀਂ ਮਗਰ ਲੱਗ ਕੇ ਉਹਨਾਂ ਨੂੰ ਜਿਤਾਓਗੇ ਕਿ ਜਿਹੜਾ ਬੰਦਾ ਯਾਰ ਤੁਹਾਡੇ ਸਾਹਮਣੇ ਹੁਣ ਹੈ ਨਾ ਵੀ ਜੇਲ੍ਹ 'ਚ ਬੈਠਾ, ਉਹਨੂੰ ਕੋਈ ਸੁਣ ਨਹੀਂ ਰਿਹਾ ਉਹਦੀ ਗੱਲਬਾਤ ਕੋਈ, ਤੇ ਉਹ ਲੋਕ ਚਾਹੁੰਦੇ ਆ ਵੀ ਉਹ ਬਾਹਰ ਆ ਜੇ। ਹੁਣ ਯਾਰ ਜਿਹੜੀ ਸੇਵਾ ਤਾਂ ਉਹ ਤਾਂ ਤੁਹਾਡੇ ਲੇਖੇ ਲੱਗੀ ਆ ਖਡੂਰ ਸਾਹਿਬ ਵਾਲਿਓ, ਵੋਟਾਂ ਦਾ ਤੁਹਾਡੀਆਂ ਦਾ ਹਿਸਾਬ ਕਿਤਾਬ ਹੋਣਾ। ਹੁਣ ਬਾਕੀ ਦਾ ਪੰਜਾਬ ਕੀ ਕਰ ਲੂਗਾ ਉੱਥੇ? ਤੁਹਾਡੀ ਥਾਂ 'ਤੇ ਜਾ ਕੇ ਉਹਨਾਂ ਵੋਟਾਂ ਤਾਂ ਪਾ ਨਹੀਂ ਨਾ ਸਕਦਾ ਕੋਈ, ਵੋਟਾਂ ਤਾਂ ਖਡੂਰ ਸਾਹਿਬ ਵਾਲਿਆਂ ਨੇ ਹੀ ਪਾ ਸਕਣੀਆਂ। ਤੇ ਹੁਣ ਤੁਸੀਂ ਦੱਸਣਾ ਹੁਣ ਵੀ ਤੁਸੀਂ ਪੰਜਾਬ ਦੇ ਨਾਲ ਹੋ ਕਿ ਅੱਡ ਹੋ? ਤੁਹਾਡੀਆਂ ਜ਼ਮੀਰਾਂ ਜਮੂਰਾਂ ਮਰ ਚੁੱਕੀਆਂ, ਵੀ ਤੁਸੀਂ ਜਮਾਂ ਹੀ ਬਸ ਖਤਮ ਹੀ ਹੋ। ਤੁਸੀਂ ਤਾਂ ਸਿਰਫ ਆਪਦਾ ਦੇਖਣਾ ਵੀ ਮੇਰਾ ਕੌਣ ਵੀ ਇੱਥੇ ਕਰ ਸਕਦਾ। ਤੇ ਦੂਜਾ ਐਂ ਦੇਖੋ ਯਾਰ ਵੀ ਆਪਣੇ ਜਿਹੜੇ ਹੋਰ ਕੰਮਕਾਰ ਆ, ਜ਼ਰੂਰੀ ਤਾਂ ਨਹੀਂ ਹੁਣ ਵੀ ਆਪਾਂ ਇਕੱਲਾ ਗੁਲਾਮੀਆਂ ਹੀ ਕਰਨੀਆਂ ਤੁਸੀਂ। ਇਹ ਹੋ ਗਏ ਵੀ ਨਿੱਕੀਆਂ ਨਿੱਕੀਆਂ ਵਕਾਰਾਂ 'ਤੇ ਤੁਸੀਂ ਹੁਣ ਤੱਕ ਜਿਹੜੇ ਆ ਭ੍ਰਿਸ਼ਟ ਲੀਡਰਾਂ ਨਾਲ ਜੁੜੇ ਵੇ ਹੋ, ਰਵਾਇਤੀ ਪਾਰਟੀਆਂ ਵਾਲਿਆਂ ਨਾਲ, ਵੀ ਮਾੜੇ ਮਾੜੇ ਸਾਨਮੰਦ ਹੋ ਕੇ ਤੁਸੀਂ ਉਹਨਾਂ ਸਾਨਾਂ ਦੇ ਥੱਲੇ ਦੱਬੇ ਵੇ ਉਹਨਾਂ ਨੂੰ ਹੁਣ ਵੀ ਵੋਟਾਂ ਪਾਈ ਜਾਂਦੇ ਹੋ। ਕੀ ਤੁਸੀਂ ਹੁਣ ਮਾੜੀ ਮੋਟੀ ਐਤਕੀ ਅਣਖ ਜਗਾਓਗੇ ਆਪਦੀ? ਦੱਸ ਦਿਓ ਕਮੈਂਟਾਂ 'ਚ, ਤਾਂ ਜੋ ਪੰਜਾਬ ਦੇ ਬਾਕੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਜੇ ਲੋਕਾਂ ਲਈ ਕੁਰਬਾਨੀ ਕੀਤੀ ਆ ਤੇ ਲੋਕ ਉਹਨਾਂ ਦਾ ਮੁੱਲ ਪਾ ਰਹੇ ਆ ਕਿ ਬਸ ਵੀ ਜ਼ਮੀਰਾਂ ਜਮੂਰਾਂ ਮਰ ਚੁੱਕੀਆਂ, ਕੁਛ ਨਹੀਂ ਹੈਗਾ। ਤੇ ਬਾਕੀ ਜਿਹੜਾ ਸਾਰਾ ਪੰਜਾਬ ਆ, ਉਹ ਵਾਰ-ਵਾਰ ਇੱਕੋ ਗੱਲ 'ਤੇ ਡਟਿਆ ਹੋਇਆ। ਤੇ ਜਿਹੜੇ ਬਾਹਰਲੇ ਆ, ਬਾਹਰਲੇ ਲੋਕ ਵੀ ਤੁਸੀਂ ਦੇਖਿਓ, ਤੁਹਾਡੀਆਂ ਖਡੂਰ ਸਾਹਿਬ ਦੀਆਂ ਗਲੀਆਂ 'ਚ ਖੜ੍ਹਨ ਨੂੰ ਥਾਂ ਨਹੀਂ ਹੋਣੀ, ਇੰਨੇ ਲੋਕ ਆ ਜਾਣਗੇ ਪ੍ਰਚਾਰ ਕਰਨ ਲਈ। ਕਿਹਦੇ ਲਈ? ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ। ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੀ ਨੌਜਵਾਨੀ ਨੂੰ ਜੇ ਕੋਈ ਬਚਾ ਸਕਦਾ, ਸਹੀ ਰਸਤੇ 'ਤੇ ਲਿਆ ਸਕਦਾ, ਗੁਰੂ ਸਾਹਿਬ ਨਾਲ ਜੋੜ ਸਕਦਾ, ਗੁਰਬਾਣੀ ਨਾਲ ਜੋੜ ਸਕਦਾ, ਤਾਂ ਇੱਕੋ ਹੀ ਯੋਧਾ, ਉਹ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਕੀ ਕਸੂਰ ਸੀ ਉਹਦਾ? ਸੋਚਣਾ ਤੁਸੀਂ ਆ। ਤੇ ਜੇ ਭਾਈ ਤੁਹਾਡੀਆਂ ਜ਼ਮੀਰਾਂ ਜਮੂਰਾਂ ਮਰ ਚੁੱਕੀਆਂ ਖਡੂਰ ਸਾਹਿਬ ਵਾਲਿਓ, ਫਿਰ ਆਪਾਂ ਕਰ ਹੀ ਕੀ ਸਕਦੇ ਹਾਂ? ਧੰਨਵਾਦ ਜੀ।